ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਅੱਜ ਲੁਧਿਆਣਾ ਤੇ ਅੰਮ੍ਰਿਤਸਰ ਚ ਨਗਰ ਨਿਗਮ ਚੋਣਾਂ ਸੰਬੰਧੀ ਪੰਜ ਚੋਣ ਗਰੰਟੀਆਂ ਦਾ ਐਲਾਨ ਕੀਤਾ। ਅਮਨ ਅਰੋੜਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਸ਼ਹਿਰ ਦੇ ਨਿਗਮ ਹਾਊਸ ਦਾ ਮੇਅਰ ਬਣਨ ਤੇ ਇਹ ਗਾਰੰਟੀ ਪੂਰੀ ਹੋਵੇਗੀ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਲੁਧਿਆਣਾ ਪਹੁੰਚੇ ਸੀ। ਅਮਨ ਅਰੋੜਾ ਨੇ ਨਗਰ ਨਿਗਮ ਚੋਣਾਂ ਦੇ ਲਈ ਚੋਣ ਮੁਹਿੰਮ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਆਪ ਦੇ ਸੂਬਾ ਪ੍ਰਧਾਨ ਨੇ ਫਿਰੋਜ਼ਪੁਰ ਰੋਡ ਤੇ ਸਥਿਤ ਹੋਟਲ 'ਚ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਲੁਧਿਆਣਾ ਦੇ ਲੋਕਾਂ ਦੇ ਲਈ ਪੰਜ ਗਰੰਟੀਆਂ ਦਿੱਤੀਆਂ। ਉਹਨਾਂ ਕਿਹਾ ਕਿ ਬੁੱਢਾ ਨਾਲਾ ਨੂੰ ਪੁਰਾਣੀ ਸ਼ਾਨ ਇਸ ਦੀ ਬਹਾਲ ਕੀਤੀ ਜਾਏਗੀ ਤੇ ਇਸ ਦੇ ਕਿਨਾਰੇ ਇੱਕ ਸੜਕ ਵੀ ਬਣਾਈ ਜਾਏਗੀ। ਲੁਧਿਆਣਾ ਨੂੰ ਪ੍ਰਦੂਸ਼ਣ ਮੁਕਤ ਬਣਾਉਣ ਦੇ ਲਈ ਸੌ ਇਲੈਕਟ੍ਰਿਕ ਬੱਸਾਂ ਚਲਾਈਆਂ ਜਾਣਗੀਆਂ। ਇਸ ਦੇ ਡਿਪੂ ਅਤੇ ਚਾਰਜਿੰਗ ਸਟੇਸ਼ਨ ਵੀ ਬਣਾਏ ਜਾਣਗੇ। ਸੌ ਫੀਸਦੀ ਸੀਵੇਜ ਪ੍ਰਬੰਧਨ ਹੋਵੇਗਾ। ਕੂੜੇ ਦੇ ਨਿਪਟਾਰੇ ਅਤੇ ਠੋਸ ਰਹਿੰਦ ਖੂੰਹਦ ਦਾ ਪ੍ਰਬੰਧਨ ਅਤਿ ਆਧੁਨਿਕ ਤਰੀਕੇ ਦੇ ਨਾਲ ਕੀਤਾ ਜਾਏਗਾ। ਲੁਧਿਆਣਾ ਦੇ ਲੋਕਾਂ ਦੇ ਲਈ ਸੌ ਫੀਸਦੀ ਸ਼ੁੱਧ ਪਾਣੀ ਮੁਹੱਈਆ ਕਰਵਾਇਆ ਜਾਏਗਾ। ਧਰਤੀ ਹੇਠਲੇ ਪਾਣੀ ਦੀ ਸੰਭਾਲ ਦੇ ਲਈ ਪ੍ਰਬੰਧ ਵੀ ਕੀਤੇ ਜਾਣਗੇ। ਚਾਰ ਨਵੇਂ ਅੰਤਰਰਾਜੀ ਬੱਸ ਸਟੈਂਡ ਬਣਾਏ ਜਾਣਗੇ। ਇੰਟਰਸਿਟੀ ਬੱਸਾਂ ਬਿਨਾਂ ਕਿਸੇ ਰੁਕਾਵਟ ਦੇ ਚੱਲਣਗੀਆਂ। ਮੌਜੂਦਾ ਬੱਸ ਸਟੈਂਡ ਨੂੰ ਲੋਕਲ ਬੱਸ ਸਟੈਂਡ 'ਚ ਤਬਦੀਲ ਕੀਤਾ ਜਾਏਗਾ। ਤਾਜਪੁਰ ਰੋਡ ਤੋਂ ਸਾਊਥ ਸਿਟੀ ਤੱਕ ਨਦੀ ਦੇ ਨਾਲ ਸੜਕ ਬਣਾਈ ਜਾਏਗੀ।
ਕਿ ਇੱਕੀ ਤਾਰੀਖ ਨੂੰ ਕਾਰਪੋਰੇਸ਼ਨਸ ਦੀਆਂ ਇਲੈਕਸ਼ਨਸ ਜਿਹੜੀਆਂ ਉਹ ਹੋ ਰਹੀਆਂ ਨੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਨੇ ਔਰ ਬਿਆਲੀ ਮਿਊਨਿਸਪਲ ਕਮੇਟੀਆਂ ਔਰ ਨਗਰ ਪੰਚਾਇਤਾਂ ਨੇ, ਉਣੰਜਾ ਬਾਈ ਇਲੈਕਸ਼ਨਸ ਨੇ। ਇਸ ਸਾਰੇ ਪ੍ਰੋਸੈਸ ਨੂੰ ਇੱਕ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਇੱਕ ਐਕਸਟੈਂਸਿਵ ਪ੍ਰੋਸੈਸ ਸੀ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਅਡਾਪਟ ਕੀਤਾ ਗਿਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ, ਮਾਨ ਸਾਹਿਬ ਉਹਨਾਂ ਦੀ ਸਲਾਹ ਦੇ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਨਾਲ। ਤੇ ਮਹਿਜ਼ ਪੰਜ ਛੇ ਦਿਨਾਂ ਦੇ ਵਿੱਚ ਨੌ ਸੌ ਸਤੱਤਰ ਵਾਰਡ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚੋਂ ਐਪਲੀਕੇਸ਼ਨਸ ਮੰਗੀਆਂ ਗਈਆਂ ਸਕਰੀਨਿੰਗ ਕਮੇਟੀਆਂ ਦੇ ਜ਼ਰੀਏ। ਹਰ ਕਾਰਪੋਰੇਸ਼ਨ ਦੀ, ਹਰ ਨਗਰ ਪੰਚਾਇਤ ਦੀ, ਮਿਊਨਿਸਪਲ ਕਮੇਟੀ ਦੀ ਅਲੱਗ ਸਕਰੀਨਿੰਗ ਕਮੇਟੀ ਬਣਾਈ ਗਈ ਤਾਂ ਕਿ ਗਰਾਊਂਡ ਤੋਂ ਜਿਹੜਾ ਫੀਡਬੈਕ ਹੈ ਉਹ ਆ ਸਕੇ ਔਰ ਚੰਗੇ ਕਿਰਦਾਰ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਗੇ ਲਿਆ ਕੇ ਲੋਕ ਸੇਵਾ, ਸਮਾਜ ਸੇਵਾ ਦੇ ਕੰਮ ਹੈ ਜਿਹੜਾ ਉਹ ਲਾਇਆ ਜਾ ਸਕੇ। ਔਰ ਇਸ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਜਿੱਥੇ ਸਾਡੇ ਐਮਪੀ, ਐਮਐਲਏ, ਮੰਤਰੀ ਸਾਹਿਬਾਨ ਔਰ ਸਾਰੇ ਸਾਰੇ ਆਰਗੇਨਾਈਜੇਸ਼ਨ ਦੇ ਅਹੁਦੇਦਾਰਾਂ ਨੇ ਪਾਰਟਿਸਿਪੇਟ ਕੀਤਾ, ਬੜੀ ਮੇਰੇ ਕਹਿਣ ਦਾ ਮਤਲਬ ਕਿ ਬੜੇ ਐਕਸਟੈਂਸਿਵ ਗਰਾਊਂਡ ਲੈਵਲ ਤੱਕ ਜਾ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਚਾਰ ਪੰਜ ਦਿਨਾਂ ਦੀ ਵਿੰਡੋ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਪੂਰਾ ਕੀਤਾ ਜਾਵੇ। ਤੇ ਅੱਜ ਉਸ ਚੀਜ਼ ਦਾ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੌ ਸੌ ਸਤੱਤਰ ਵਾਰਡਾਂ ਦੇ ਲਈ ਤਕਰੀਬਨ ਪੰਜ ਹਜ਼ਾਰ ਤੋਂ ਵੀ ਵੱਧ ਲੋਕਾਂ ਨੇ ਸਾਡੇ ਕੋਲ ਐਪਲੀਕੇਸ਼ਨ ਦਿੱਤੀਆਂ ਤੇ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਕਿ ਜੋ ਬੈਸਟ ਪੋਸੀਬਲ ਕੈਂਡੀਡੇਟਸ ਨੇ ਜਿਹੜੇ, ਉਹਨਾਂ ਨੂੰ ਚੁਣ ਕੇ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਲੁਧਿਆਣਾ ਕਿਉਂਕਿ ਇਹਨਾਂ ਸਾਰੀ ਦੇ ਸਾਰੀਆਂ ਛਿਆਲੀ ਸ਼ਹਿਰਾਂ ਜਿੱਥੇ ਕਿ ਚੋਣਾਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ। ਪਚਾਨਵੇਂ ਵਾਰਡਸ ਨੇ ਇੱਥੇ, ਇੰਡਸਟਰੀਅਲ ਹੱਬ ਹੈ ਔਰ ਪੰਜਾਬ ਦੀ ਦਾ ਦਿਲ ਹੈ ਲੁਧਿਆਣਾ। ਸੋ ਉਸ ਕਰਕੇ ਇਹ ਕਾਰਪੋਰੇਸ਼ਨ ਹੈ ਜਿਹੜੀ ਉਹ ਹਰ ਪੱਖੋਂ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਸਿਰਫ ਆਮ ਆਦਮੀ ਪਾਰਟੀ ਦੇ ਲਈ ਨਹੀਂ, ਸਰਕਾਰ ਲਈ ਔਰ ਸਮੁੱਚੇ ਪੰਜਾਬ ਦੇ ਲਈ ਵੀ। ਸੋ ਅੱਜ ਕਿਉਂਕਿ ਇੰਡਸਟਰੀ ਦਾ ਹੱਬ ਹੈ ਔਰ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਅਸੀਂ ਪੰਜ ਗਰੰਟੀਆਂ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਮੁੱਖ ਤੌਰ ਦੇ ਉੱਪਰ, ਕਿਉਂਕਿ ਅੰਮ੍ਰਿਤਸਰ ਇਹੋ ਜਿਹੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ। ਸੋ ਉਸ ਜਿਹਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ, ਟ੍ਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ, ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ, ਜਿਹਦੇ ਤਹਿਤ ਸੌ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ। ਉਹਨਾਂ ਦੇ ਚਾਰਜਿੰਗ ਸਟੇਸ਼ਨ ਔਰ ਡਿਪੂ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਹੈ ਜਿਹੜਾ ਉਹ ਦਿੱਤਾ ਜਾ ਸਕੇ, ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ। ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ, ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ। ਜਹਾਜ਼ਗੜ੍ਹ ਦੇ ਪੰਜ ਏਕੜ ਦੀ ਜਗ੍ਹਾ ਹੈ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ। ਔਰ ਜੋ ਸਾਰਾਗੜ੍ਹੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟੀਜ਼ ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ, ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ, ਇਹ ਮਸਲਾ ਹੱਲ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ, ਉਹਦੇ ਲਈ ਸੌ ਕਰੋੜ ਦੀ ਲਾਗਤ ਦੇ ਨਾਲ ਪੰਜਾਹ ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ। ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣਗੀਆਂ। ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਫਰੋਮ A to Z ਸਾਰੇ ਸਾਰਾ ਜਿੰਨੀ ਚਾਹੇ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗ ਢਾਬ ਡਰੇਨ ਹੈ, ਉਹਦੀ ਵੀ ਸਮੱਸਿਆ ਕਾਫੀ, ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ, ਕਾਫੀ ਉਹਦੇ ਚ ਪੋਲਿਊਸ਼ਨ ਹੈ ਔਰ ਉਹਦੇ ਲਈ ਵੀ ਇੱਕ ਤਿੰਨ ਸੌ ਸੱਠ ਡਿਗਰੀ, ਜਿਵੇਂ ਕਹਾਂ ਵੀ ਇੱਕ ਇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜ- ਅ, ਹੋ ਜਾਏਗਾ, ਡਰੇਨ ਸਾਫ਼ ਹੋ ਜਾਏਗੀ, ਨਹੀਂ, ਇੱਕ ਤਿੰਨ ਸੌ ਸੱਠ ਡਿਗਰੀਜ਼ ਪੂਰਾ ਜਿਹੜਾ ਪਲਾਨ ਹੈ, ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ, ਸੀਟੀਪੀਜ਼ ਲੱਗਣ, ਈਟੀਪੀਜ਼ ਲੱਗਣ, ਜਿਸ ਤਾਂ ਕਿ ਅ, ਜੋ ਪਾਣੀ, ਗੰਦਾ ਪਾਣੀ ਹੈ ਜਿਹੜਾ, ਉਹ ਚਾਹੇ ਡੋਮੈਸਟਿਕ ਦਾ, ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਅਰੀ ਦਾ, ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟਰੀਟ ਹੋ ਕੇ ਫਿਰ ਉਹ ਉਹ ਅ, ਪਾਣੀ ਕੰਮ ਆਵੇ, ਮੇਬੀ ਫਾਰ ਇਰੀਗੇਸ਼ਨ ਜਾਂ ਫਾਰ ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ। ਇਹ ਸਾਰਾ ਪ੍ਰੋਸੈਸ ਹੈ ਜਿਹੜਾ, ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ, ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ, ਸੋ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਵੱਡੇ ਪੱਧਰ ਦੇ ਉੱਪਰ ਹੋਏਗਾ।